ਖੱਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਖੱਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਖੱਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਖੱਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕੇਂਦਰ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਖੱਟੜ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਪੁਤਲਾ ਸਾੜਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਪੁਤਲਾ ਜੀ ਦੇਖੋ, ਸੈਂਟਰ ਦੀ ਗਵਰਨਮੈਂਟ ਹੈ, ਕਿਸਾਨਾਂ ਨਾਲ ਕਿੱਡਾ ਧੱਕਾ ਹੋ ਰਿਹਾ। ਮੋਰਚੇ ਵਾਸਤੇ ਜਾ ਰਹੇ, ਪ੍ਰੋਟੈਸਟ ਜਿਹੜਾ ਕਰਨਾ ਸਾਡਾ ਹੱਕ ਹੈ। ਜੋ ਸਾਡੇ ਤਿੰਨ ਕਾਨੂੰਨ ਰੱਦ ਕੀਤੇ ਸੀ, ਉਹਨਾਂ ਨੂੰ ਸਾਨੂੰ ਲਿਖਤੀ ਰੂਪ 'ਚ ਸਰਕਾਰ ਨੇ ਦਿੱਤਾ ਨਹੀਂ ਤੇ ਸਾਡੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਰਹੇ ਆ। ਤੇ ਇਸ ਕਰਕੇ ਸਾਨੂੰ ਜਿਹੜਾ ਸਾਡੇ ਤੇ ਅਤਿਆਚਾਰ ਹੋ ਰਿਹਾ, ਉਹਦੇ ਕਰਕੇ ਸਾਨੂੰ ਇਹਨਾਂ ਦੇ ਪੁਤਲੇ ਸਾੜਨੇ ਪੈ ਰਹੇ ਆ। ਬਹੁਤ ਕਈਆਂ ਸਰਕਾਰਾਂ ਮਾੜੀਆਂ, ਕਿਉਂਕਿ ਇਹਨਾਂ ਨੇ ਸਾਡੇ ਜਿਹੜੇ ਹੱਕ ਆ ਉਹ ਨੱਪ ਰਹੇ ਆ ਪੰਜਾਬ ਦੇ ਵਿੱਚ। ਸਾਨੂੰ ਬਹੁਤ, ਯਾਨੀ ਪੰਜਾਬ 'ਚ ਤਾਂ ਐਡੀ ਭੈੜੀ ਇਹਨਾਂ ਦੀ ਅੱਖ ਹੈ ਵੀ ਪੰਜਾਬ ਨੂੰ ਖਤਮ ਹੀ ਕਰ ਦਿਓ। ਬਾਕੀ ਸਾਰੇ ਸਾਰੇ ਦੇਸ਼ 'ਚ ਚੱਲ ਕੇ ਸੂਬੇ ਆ ਗਏ ਆ, ਦਿੱਲੀ ਨੂੰ ਜਾਂਦੇ ਆ। ਬਾਕੀ ਸਾਡੀਆਂ ਵੀ ਤਿਆਰੀਆਂ ਹੋਈ ਜਾਂਦੀਆਂ। ਇੱਕ ਮੈਂ ਸਾਡੇ ਲੀਡਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਿੰਡ ਕਿਸਾਨ ਯੂਨੀਅਨ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਪਿੰਡਾਂ ਦੇ ਵਿੱਚੋਂ ਇੱਕ ਇਹੋ ਜਿਹਾ ਕੁਛ ਹੋ ਰਿਹਾ। ਮੈਂ ਯੂਨੀਅਨ ਦਾ ਪ੍ਰਧਾਨ, ਅੱਜ ਮੈਨੂੰ ਵੀ ਸੱਦਿਆ ਗਿਆ। ਉਹਦੇ ਬਾਈ ਜੀ, ਜੇ ਸਾਡੀ ਯੂਨੀਅਨ ਡਕਾਉਂਦਾ, ਸਾਡੇ ਜਿਹੜੇ ਮੂਹਰਲੇ ਲੀਡਰ ਆ ਨਾ, ਉਹ ਕਹਿ ਰਹੇ ਆ ਵੀ ਸਾਨੂੰ ਉੱਪਰੋਂ ਸੱਦਾ ਨਹੀਂ। ਪਰ ਕਾਰਨ ਇੱਕ ਮੈਂ ਤੁਹਾਨੂੰ ਗੱਲ ਦੱਸਦਾ ਜੀ, ਜੇ ਇਹਨਾਂ ਨੇ ਗੌਰ ਨਾ ਕੀਤੀ ਤੇ ਅਸੀਂ ਇਕੱਲੇ ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਤੇ ਇਕਾਈ ਪ੍ਰਧਾਨ ਹੀ ਰਹੇ ਨੇ ਤੇ ਲੋਕਾਂ ਨੇ ਆਪ ਮੁਹਾਰੇ ਤੁਰ ਪੈਣਾ। ਮੇਰੀ ਸਾਰੀਆਂ ਯੂਨੀਅਨਾਂ ਨੂੰ, ਸਾਰੇ ਲੀਡਰਾਂ ਨੂੰ ਬੇਨਤੀ ਹੈ ਵੀ ਬਾਈ ਜੀ, ਇਹਦੇ ਉੱਤੇ ਏਕਾ ਕਰਕੇ ਉੱਥੇ ਦਿੱਲੀ ਨੂੰ ਚੱਲੋ। ਉਹ ਜਿਹੜੇ ਜਵਾਕ ਸੱਟਾਂ ਫੇਟਾਂ ਖਾਈ ਜਾਂਦੇ ਆ, ਉਹ ਵੀ ਆਪਣੇ ਆਪ ਦੇ ਹੀ ਆ। ਜਿੱਥੋਂ ਵੀ ਮਾੜੀ ਮੋਟੀ ਥੋੜ੍ਹੀ ਤਰੇੜ ਹੈ, ਉਹਨੂੰ ਪਾਸੇ ਕਰਕੇ ਤੇ ਮਿਹਰਬਾਨੀ ਕਰਕੇ ਦਿੱਲੀ ਨੂੰ ਚੱਲੋ। ਤੇ ਜਿੰਨੇ ਇੱਥੇ ਇਕਾਈ ਪ੍ਰਧਾਨ ਆਏ ਆ, ਜ਼ਿਲ੍ਹਾ ਪ੍ਰਧਾਨ ਆਏ ਆ, ਉਹਨਾਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਪ੍ਰਧਾਨ ਨੂੰ ਬੇਨਤੀ ਕਰੋ ਵੀ ਪਿੰਡਾਂ ਦੇ ਵਿੱਚ ਬਗਾਵਤ ਉੱਠ ਰਹੀ ਹੈ, ਤੁਸੀਂ ਇਕੱਲੇ ਰਹੇ, ਅਸੀਂ ਇਕੱਲੇ ਰਹਿ ਜਾਂਗੇ, ਲੋਕਾਂ ਦੇ ਨਾਲ ਖੜਨਾ ਨਹੀਂਗਾ, ਦਿੱਲੀ ਜਾਣਾ ਪਊ।
ਬਾਈ ਜੀ, ਪਿਛਲੇ ਵਾਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਾਰੀਆਂ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਇਕੱਠੀਆਂ ਕਿਉਂ ਨਹੀਂ ਹੋ ਰਹੀਆਂ?
ਇਕੱਠੇ ਬਾਈ ਜੀ, ਕਾਰਨ ਇਹ ਹੈ ਵੀ ਮਾੜੀਆਂ ਮੋਟੇ ਵਖਰੇਵੇਂ ਤਾਂ ਹੁੰਦੇ ਰਹਿੰਦੇ, ਆਪਣੇ ਘਰਾਂ 'ਚ ਵੀ ਹੁੰਦੇ ਰਹਿੰਦੇ ਆ। ਪਰ ਮੈਂ ਗੱਲ ਇਹ ਬੇਨਤੀ ਕਰਨੀ ਚਾਹੁੰਦਾ ਸਾਡੇ ਜਿਹੜੇ ਆਗੂ ਆ ਵੀ ਬਾਈ ਜੀ, ਇਹਨਾਂ ਗੱਲਾਂ ਨੂੰ ਭੁੱਲ ਕੇ ਤੁਸੀਂ ਦਿੱਲੀ ਨੂੰ ਕੂਚ ਤੁਹਾਨੂੰ ਕਰਨਾ ਪੈਣਾ। ਜੇ ਤੁਸੀਂ ਨਾ ਗਏ, ਅਸੀਂ ਤੁਹਾਡੇ ਇਕੱਲੇ ਪ੍ਰਧਾਨ ਹੀ ਰਹਿ ਜਾਣਾ ਤੇ ਲੋਕਾਂ ਨੇ ਆਪ ਮੁਹਾਰੇ ਤੁਰ ਪੈਣਾ, ਤੁਹਾਡਾ ਕੁਛ ਨਹੀਂ ਵੱਟਿਆ ਜਾਣਾ। ਪਿੰਡਾਂ 'ਚੋਂ ਆਵਾਜ਼ ਉੱਠ ਰਹੀ ਹੈ, ਇਹ ਸੱਚਾਈ ਦੀ ਗੱਲ ਹੈ ਜੀ, ਪਿੰਡਾਂ 'ਚੋਂ ਆਵਾਜ਼ ਉੱਠ ਰਹੀ ਆ। ਸਾਰੀਆਂ ਜਥੇਬੰਦੀਆਂ ਦੇ ਬਲਾਕ ਪ੍ਰਧਾਨ ਉਹਨਾਂ ਨੂੰ ਤੱਕ ਆਵਾਜ਼ ਪਹੁੰਚਾਉਣਾ, ਸਾਡੇ ਆਗੂਆਂ ਤੱਕ, ਵੀ ਪਿੰਡਾਂ ਦੇ ਵਿੱਚ ਬਾਈ ਜੀ ਬਗਾਵਤ ਉੱਠ ਰਹੀ ਹੈ, ਤੁਹਾਨੂੰ ਜਾਣਾ ਪਊਗਾ। ਕਿਸੇ ਵੇਸ ਤੇ ਜਾਓ, ਚਾਹੇ ਨੀਵੇਂ ਹੋ ਕੇ ਜਾਓ, ਚਾਹੇ ਸੱਦਾ ਦਿੱਤਾ ਨਹੀਂ ਦਿੱਤਾ, ਆਪਦੇ ਵੇਸ ਤੇ ਜਾਓ। ਸੋ ਮੇਰੀ ਜਿਹੜਾ ਇਹ ਪੁਤਲਾ ਸਾੜਿਆ, ਸਾਡੇ ਜਥੇਬੰਦੀਆਂ ਦਾ ਸੰਯੁਕਤ ਕਿਸਾਨ ਵੱਲੋਂ ਸੱਦਾ ਆਇਆ ਸੀ ਜੀ, ਪਹੁੰਚਿਆ ਡਕੌਂਦਾ ਵੱਲੋਂ। ਅਸੀਂ ਜਿੱਥੇ ਵੀ ਇਹ ਕਹਿਣਗੇ ਸਾਥ ਦੇਵਾਂਗੇ, ਨਾਲ ਖੜਾਂਗੇ। ਬਾਕੀ ਕੱਲ੍ਹ ਜੋ 16 ਨੂੰ ਬੰਦ ਭਾਰਤ ਬੰਦ ਦਾ ਸੱਦਾ ਹੈ, ਸਹਿਯੋਗ ਦਾ, ਸ਼ਹਿਰ ਦਾ ਬੜਾ ਸਹਿਯੋਗ ਹੈ, ਉੱਥੇ ਵੀ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਸੋ ਇੰਨਾ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਜੀ, ਇਹ ਬਾਘਾ ਚੌਂਕ ਪੁਤਲਾ ਸਾੜਿਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਜਥੇਬੰਦੀਆਂ ਨੇ, ਸਾਰੇ ਸਾਂਝੇ ਜਥੇਬੰਦੀਆਂ ਦਾ ਪ੍ਰੋਗਰਾਮ ਹੈ, ਕੋਈ ਇੱਕ ਜਥੇਬੰਦੀ ਦਾ ਨਹੀਂਗਾ। ਉਹ ਜਿਹੜਾ ਮੋਰਚਾ ਲੱਗਾ, ਦਿੱਲੀ ਮੋਰਚਾ ਲੱਗਾ, ਉਹ ਸਾਰੀਆਂ ਜਥੇਬੰਦੀਆਂ ਦਾ ਲੱਗਾ, ਕੋਈ ਇਕੱਲੀ ਇੱਕ ਦਾ ਨਹੀਂ ਲੱਗਾ। ਮੈਂ ਹੈਗਾ ਭਾਰਤੀ ਕਿਸਾਨ ਯੂਨੀਅਨ ਸੁਖਜਿੰਦਰ ਸਿੰਘ ਖੋਸਾ, ਉਹ ਯੂਨੀਅਨ ਦਾ ਬਲਾਕ ਸਕੱਤਰ ਬਾਘਾ ਪੁਰਾਣਾ। ਸਾਨੂੰ ਸੱਦਾ ਮਿਲਿਆ ਵੀ ਆਪਾਂ ਸਾਰੇ ਸਾਂਝੇ ਤੌਰ ਤੇ ਸਾਰੀਆਂ ਜਥੇਬੰਦੀਆਂ ਨੇ ਆਪਾਂ ਪੁਤਲਾ ਸਾੜਨਾ ਮੋਦੀ ਦਾ ਸਰਕਾਰ ਦਾ ਤੇ ਖੱਟਰ ਸਰਕਾਰ ਦਾ, ਜੋ ਉਹਨਾਂ ਨੇ ਕੱਲ੍ਹ ਕਿਸਾਨਾਂ ਤੇ ਅੱਤਿਆਚਾਰ ਕੀਤੀ ਆ ਖੱਟਰ ਸਰਕਾਰ ਨੇ, ਉਹਦੇ ਵਿਰੁੱਧ ਦੇ, ਉਹਦੇ ਰੋਸ ਦੇ ਵਜੋਂ ਅਸੀਂ ਇਹ ਪੁਤਲਾ ਅੱਜ ਸਾੜਿਆ ਦਾ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਤੇ ਮੇਰੇ ਵੀਰਾਂ ਨੂੰ, ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ, ਆੜ੍ਹਤੀਆਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਅਪੀਲ ਆ ਸਾਡੀ ਹੱਥ ਬੰਨ੍ਹ ਕੇ ਵੀ ਵੱਧ ਤੋਂ ਵੱਧ ਉੱਥੇ ਜਾ ਕੇ ਆਪਾਂ ਪਹੁੰਚੀਏ ਦਿੱਲੀ, ਧਰਨੇ ਦੇ ਵਿੱਚ ਭਾਅ ਮਿਲ ਸਕੇ। ਤੇ ਹੋਰ ਜਿਹੜੇ ਸਾਡੇ ਕਿਸਾਨ ਵੀਰ ਆ, ਪਿਛਲੇ ਮੋਰਚੇ 'ਚ 700, 750 ਕਿਸਾਨ ਵੀਰ ਹੋਇਆ ਸ਼ਹੀਦ, ਉਹਨਾਂ ਨੂੰ ਅੱਜ ਤਾਈਂ ਕੋਈ ਮੁਆਵਜ਼ਾ ਨਹੀਂ ਮਿਲਿਆਗਾ, ਉਹ ਮੁਆਵਜ਼ਾ ਦਿੱਤਾ ਜਾਵੇ। ਦੂਜਾ ਆ ਗਿਆ ਕਰਜ਼ਾ ਮਾਫੀ, ਕਰਜ਼ੇ ਤੇ ਜਿਹੜੇ ਕਿਸਾਨ ਦੱਬਿਆ ਪਿਆ ਕਰਜ਼ੇ ਦੇ ਨਾਲ, ਕਰਜ਼ਾ ਮਾਫ ਹੋਣਾ ਚਾਹੀਦਾ ਹੈ। ਪਾਣੀਆਂ ਦਾ ਮੁੱਦਾ, ਜਿਹੜਾ ਸਾਡਾ ਪਾਣੀ ਪੰਜਾਬ ਦਾ ਖੋਹੀ ਜਾ ਰਹੇ ਆ, ਉਹ ਸਾਡਾ ਹੱਕ ਪੰਜਾਬ ਦਾ ਤੇ ਉਹ ਸਾਨੂੰ ਨਹੀਂ ਖੋਹਣਾ ਚਾਹੀਦਾ। ਦੂਜਾ ਆ ਗਿਆ ਪਰਾਲੀ ਦਾ ਮੁੱਦਾ ਹੋ ਗਿਆ। ਪਰਾਲੀ ਦੇ ਮੁੱਦੇ ਤੇ, ਕਿਉਂਕਿ ਪਰਾਲੀ ਜ਼ਿਮੀਂਦਾਰ ਜਾਵੇ ਕਿੱਧਰ? ਜੋ ਸਰਕਾਰ ਕਹਿ ਰਹੀ ਹੈ ਵੀ ਜਿਹੜਾ ਵੀ ਹੁਣ ਅਸੀਂ ਮੋਰਚਾ ਲਾ ਰਹੇ ਹਾਂ, ਉੱਥੇ ਵੱਧ ਤੋਂ ਵੱਧ ਪਹੁੰਚੋ, ਪਹੁੰਚ ਕੇ ਤੇ ਅਸੀਂ ਮੋਦੀ ਸਰਕਾਰ ਤੇ ਦਬਾਅ ਪਾ ਕੇ ਤੇ ਅਸੀਂ ਮੰਗਾਂ ਆਪਦੀਆਂ ਪੂਰੀਆਂ ਕਰਾਈਏ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ।
ਬਾਈ ਜੀ, ਤੁਸੀਂ ਇੱਕ ਗੱਲ ਦੱਸੋ ਪਹਿਲਾਂ ਤਾਂ, ਆਪਣੇ ਦਿੱਲੀ ਮੋਰਚਾ ਲੱਗਣਾ 16 ਤਰੀਕ ਨੂੰ, ਤੁਸੀਂ ਦਿੱਲੀ ਰਵਾਨਾ ਕਾਹਤੋਂ ਨਹੀਂ ਹੋਏਗੇ?
ਦਿੱਲੀ ਰਵਾਨਗੀ ਕਰਾਂਗੇ। ਸਾਡੀ ਅੱਜ ਐਸਕੇਐਮ ਦੀ ਮੀਟਿੰਗ ਚੱਲ ਰਹੀ ਹੈ, ਐਮਰਜੈਂਸੀ ਮੀਟਿੰਗ ਅੱਜ। ਉਹਦੇ ਸਾਡੇ ਆਗੂ ਸਾਹਿਬਾਨ ਪਹੁੰਚੇ ਹੋਏ ਆ। ਉਸ ਮੀਟਿੰਗ ਤੋਂ ਜੋ ਵੀ ਫੈਸਲਾ ਹੁੰਦਾ ਤੇ ਉਸ ਤੋਂ ਬਾਅਦ ਜਥੇਬੰਦੀਆਂ ਆਪਦੀ ਰਵਾਨਗੀ ਕਰਨਗੀਆਂ ਜੀ।
ਨਹੀਂ, ਤੁਹਾਨੂੰ ਲੱਗਦਾ ਵੀ ਧਰਨਾ ਨਹੀਂ ਲੱਗਣਾ ਉੱਥੇ ਦਿੱਲੀ 'ਚ ਕਿ ਕਾਹਤੋਂ ਨਹੀਂ ਜਾ ਰਹੇ ਤੁਸੀਂ?
ਨਹੀਂ, ਜਾ ਰਹੀਆਂ ਜਥੇਬੰਦੀਆਂ, ਜਾਣਗੀਆਂ। ਅੱਜ ਐਸਕੇਐਮ ਦੀ ਮੀਟਿੰਗ ਤੋਂ ਬਾਅਦ ਜੋ ਵੀ ਫੈਸਲਾ ਹੋਇਆ, ਉਸ ਫੈਸਲੇ ਦੇ ਅਨੁਸਾਰ ਜੋ ਵੀ ਫੈਸਲਾ ਹੋਇਆ, ਉਹ ਫੈਸਲੇ ਦੇ ਮੁਤਾਬਕ ਸਾਰੀਆਂ ਜਥੇਬੰਦੀਆਂ ਤੁਰਨਗੀਆਂ ਜੀ। ਜਿਹੜਾ ਖੱਟਰ ਸਰਕਾਰ ਜਾਂ ਮੋਦੀ ਸਰਕਾਰ ਕਿਸਾਨਾਂ ਤੇ ਅਤਿਆਚਾਰ ਕਰ ਰਹੀ ਆ, ਉਸ ਚੀਜ਼ ਦਾ ਅਸੀਂ ਸਾਰੀਆਂ ਜਥੇਬੰਦੀਆਂ ਨਿਖੇਧੀ ਕਰਦੀਆਂ ਜੀ। ਠੀਕ ਹੈ ਜੀ। ਤੇ ਬਾਕੀ ਜੋ ਵੀ ਹੈਗਾ ਫੈਸਲਾ ਐਸਕੇਐਮ ਦਾ ਅੱਜ ਮਿਲ ਜੂਗਾ ਸਾਨੂੰ 4 ਵਜੇ ਤੋਂ ਬਾਅਦ ਬਾਅਦ। ਜੋ ਵੀ ਹੋਇਆ, ਉਹਨਾਂ ਨੇ ਸਾਨੂੰ ਜੋ ਵੀ ਸਾਡੀਆਂ ਜਥੇਬੰਦੀਆਂ ਨੇ ਆਰਡਰ ਦਿੱਤੇ ਵੀ ਉਹਨਾਂ ਦੇ ਅਨੁਸਾਰ ਅਸੀਂ ਤੁਰਾਂਗੇ। ਟਰਾਲੀਆਂ ਲੈ ਕੇ ਜਾਣਾ ਜ਼ਰੂਰ ਆ, ਇਹ ਨਹੀਂ ਹੈਗਾ ਵੀ ਜਥੇਬੰਦੀਆਂ ਜਾਣਗੀਆਂ ਨਾ, ਜਾਣਗੀਆਂ ਜ਼ਰੂਰ।
ਠੀਕ ਹੈ।
ਧੰਨਵਾਦ।
ਦੋਨੇ ਹੀ ਆ, ਮੋਦੀ ਵੀ ਆ।